ਤੇ ਰਾਤ ਨਹੀਂ ਆਇਆ ਘਰ, ਤੇ ਦਿਨੇ ਸਾਨੂੰ ਫੋਨ ਆਇਆ ਵੀ ਲਾਸ਼ ਪਈ ਆ ਆਪਣੇ ਪੱਖੋਕੀ, ਆਣ ਕੇ ਵੇਖ ਲਓ ਤੁਹਾਡਾ ਬੇਟਾ ਨਾ ਹੋਵੇ। ਉਹ ਕਿਸੇ ਨੇ ਗੋਲੀ ਮਾਰ ਕੇ ਤੇ ਖਾਲੇ ਸੁੱਟਿਆ ਏ।
ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਰੱਬ ਹੀ ਜਾਣਦਾ, ਉਹ ਨਾਂ ਨਹੀਂ ਦੱਸਿਆ ਤੇ ਕੀ ਪਤਾ ਕੌਣ ਕੌਣ ਨਹੀਂ। ਹਾਂਜੀ, ਮੁੰਡਾ ਨਸ਼ਾ ਪਤਾ ਕਰਦਾ, ਐਵੇਂ ਤੁਹਾਨੂੰ ਆਖੀਏ ਵੀ ਐਂ ਤੇ ਜਿਉਂ ਆ।
ਮੁੰਡਾ ਸਹੀ ਆਪਣਾ? ਹਾਂ, ਕੀ ਨਾਂ ਕੀ ਮੁੰਡੇ ਦਾ?
ਹਾਂਜੀ, ਨਾਮ ਮੁੰਡੇ ਦਾ ਲਵਪ੍ਰੀਤ, ਉਹਦਾ ਸ਼ੇਰੂ ਆਂਦੇ ਸੀ।
ਮੈਰਿਡ, ਅਨਮੈਰਿਡ?
ਹੈਂ?
ਵਿਆਹਿਆ ਕੁਆਰਾ?
ਨਾ ਨਾ, ਵਿਆਹ ਨਹੀਂ।
ਕੁਆਰਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਤੁਹਾਡੇ ਬੱਚੇ ਆ?
ਤਿੰਨ ਬੱਚੇ ਆ।
ਇਹ ਛੋਟਾ ਸੀ?
ਇਹ ਵਿਚਕਾਰ ਲਾਈ।
ਅੱਛਾ, ਤੇ ਕੋਈ ਅ, ਅੱਗੇ ਵੀ ਜਾਂਦਾ ਟਾਹਲਾ ਸਾਹਿਬ?
ਹਾਂਜੀ। ਅੱਗੇ ਤੋਂ ਇੱਕ ਵਾਰ ਗਿਆ ਮੁੰਡਿਆਂ ਮਾੜਿਆਂ ਨਾਲ, ਸਾਨੂੰ ਦੱਸਦਾ ਵੀ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਐਵੇਂ ਤੁਹਾਨੂੰ ਆਖੀਏ ਵੀ ਟਾਹਲਾ ਹੁੰਦਾ ਕਿੱਥੇ ਜਾਂਦਾ।
ਹਾਂ,
ਅੱਗੇ ਦਸ ਵਜੇ ਤੇ ਚਾਹੇ ਸਵੇਰੇ ਅੱਠ ਵਜੇ ਆ ਜਾਂਦਾ ਹੁੰਦਾ ਸੀ, ਸ਼ਾਮਾਂ ਨੂੰ ਦਸ ਵਜੇ ਤੇ ਚਾਹੇ ਅੱਠ ਵਜੇ।
ਹਾਂ। ਤੇ ਉਦਣ ਕਿੱਦਾਂ ਘਰੋਂ ਗਿਆ ਮਾੜਾ ਜਿਹਾ ਤੁਸੀਂ?
ਘਰੋਂ ਆਂਦਾ ਸੀ ਮੈਂ ਟਾਹਲਾ ਸਾਹਿਬ ਚੱਲਿਆ ਵਾਂ, ਤੇ ਅਸੀਂ ਤੇ ਡੱਕਿਆ ਵੀ ਨਾ ਜਾ, ਮਾਂ ਉਹਦੀ ਨੇ ਪਿਓ ਨੇ ਵੀ। ਆਂਦਾ ਨਹੀਂ ਮੈਂ ਬ- ਆ ਜਾਣਾ ਘੰਟੇ ਦੋ ਘੰਟੇ ਤਾਈਂ।
ਹਾਂ,
ਤੇ ਮੁੜ ਕੇ ਸਵੇਰੇ ਅਸੀਂ ਸਵੇਰ ਤਾਈਂ ਵੇਂਹਦੇ ਰਹੇ, ਭਾਲ ਕਰਦੇ ਰਹੇ, ਸਾਨੂੰ ਪਤਾ ਲੱਗਾ ਵੀ ਉੱਥੇ ਬਾਡੀ ਪਈ ਆ ਮੁੰਡੇ ਦੀ। ਕਿਸੇ ਨੇ ਫੋਨ ਕੀਤਾ ਵੀ ਆਣ ਕੇ ਵੇਖ ਲਓ ਤੁਹਾਡਾ ਬੱਚਾ ਤੇ ਨਹੀਂ ਆ। ਅਸੀਂ ਗਏ ਤੇ ਖਾਲ ਦੇ ਵਿੱਚ ਹੀ।
ਪੱਖੋਕੇ ਕਿੱਥੇ ਕਰਕੇ?
ਪੱਖੋਕੇ ਪੁਲ ਤੋਂ ਥੋੜ੍ਹਾ ਜਿਹਾ ਦਸ ਪੰਦਰਾਂ ਕਿੱਲੇ ਨੂੰ ਖਾਲ 'ਚ ਪਈ ਸੀ।
ਅੱਛਾ, ਖਾਲ ਚ ਪਈ।
ਮਿਤੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਇਨਫੋਰਮੇਸ਼ਨ ਐਸਐਚਓ ਸਦਰ ਤਰਨਤਾਰਨ ਸ਼੍ਰੀ ਅਵਤਾਰ ਸਿੰਘ ਨੂੰ ਉੱਥੇ ਆਈ ਸੀਗੀ ਵੀ ਪੱਖੋਕੇ ਰੋਡ ਤੋਂ ਜਿਹੜਾ ਦੇਵ ਜਿਹੜੀ ਰੋਡ ਜਾਂਦੀ ਹੈ, ਉੱਥੇ ਇੱਕ ਡੈੱਡ ਬੋਡੀ ਪਈ ਹੈਗੀ। ਸੇ ਮੌਕਾ ਤੇ ਐਸਐਚਓ ਉੱਧਰ ਗਏ ਸੀਗੇ ਤੇ ਉੱਥੇ ਜਿਹੜਾ ਮ੍ਰਿਤਕ ਸੀਗਾ, ਉਹਦਾ ਜਿਹੜਾ ਫਾਦਰ ਸੀਗਾ ਪ੍ਰਤਾਪ ਸਿੰਘ, ਉਹ ਉੱਥੇ ਮੁਲਾਕੀ ਹੋਇਆ, ਜਿਸ ਨੇ ਦੱਸਿਆ ਸੀਗਾ ਵੀ ਜਿਹੜਾ ਮੇਰਾ ਬੇਟਾ ਹੈਗਾ, ਇਹਦੀ ਚੌਵੀ ਚੌਵੀ ਸਾਲ ਦੀ ਉਮਰ ਹੈਗੀ ਹੈ ਤੇ ਇਹਦਾ ਨਾਮ ਲਵਪ੍ਰੀਤ ਇਲੀ ਸ਼ੇਰੂ ਹੈਗਾ। ਤੋ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਹਲੇ ਕਿਹਨੇ ਮਾਰਿਆ ਹੈਗਾ। ਸਾਨੂੰ ਇਹ ਦੇਖਣ ਦੇ ਬੋਡੀ ਦੇ ਮੁਆਇਨਾ ਲੈਣ ਤੋਂ ਇਹ ਪਤਾ ਲੱਗਿਆ ਵੀ ਉਹਦੀ ਛਾਤੀ ਦੇ ਉੱਪਰ ਗੋਲੀ ਵੱਜੀ ਹੋਈ ਸੀਗੀ। ਉਹਦਾ ਰਿਕਾਰਡ ਕਢਾਉਣ ਤੇ ਸਾਨੂੰ ਪਤਾ ਲੱਗਿਆ ਹੈਗਾ ਉਹਦੇ ਉੱਪਰ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਾਡੇ ਗੋਬਿੰਦਵਾਲ ਸਾਹਿਬ ਦੇ ਹੀ ਤਿੰਨ ਸੌ ਉਨਾਸੀ ਬੀ ਦੇ ਦਰਜ ਹੈਗੇ ਆ। ਉਨੱਤੀ ਨੰਬਰ ਹੈਗਾ ਦੋ ਵੀਹ ਦੋ ਦੋ ਹਜ਼ਾਰ ਵੀਹ ਦਾ ਹੈਗਾ ਤੇ ਤਿੰਨ ਸੌ ਤੇਈ ਨੰਬਰ ਹੈਗਾ ਦੋ ਹਜ਼ਾਰ ਬਾਈ ਦਾ ਤੇ ਚਾਰ ਸੌ ਗਿਆਰਾਂ ਨੰਬਰ ਹੈ ਦੋ ਹਜ਼ਾਰ ਬਾਈ ਦਾ। ਇਹ ਤਿੰਨੋਂ ਜਿਹੜੇ ਹੈਗੇ ਸਨੈਚਿੰਗ ਦੇ ਹੈਗੇ। ਤੇ ਉਹਨੇ ਵੈਰੀਫਾਈ ਕਰ ਰਹੇ ਹੈਗੇ ਵੀ ਇਹਦੇ ਜਿਹੜੇ ਉੱਠਣਾ ਬੈਠਣਾ ਕਿੱਦਾਂ ਸੀਗਾ, ਵੀ ਕਿਹੜਾ ਕਿਸ ਬੰਦੇ ਨੇ ਲਿਆ ਕੇ ਇਹਨੂੰ ਇੱਥੇ ਮਾਰਿਆ ਗਿਆ ਜਾਂ ਕਿਤੇ ਹੋਰ ਮਾਰ ਕੇ ਤੇ ਇਹਦੀ ਬੋਡੀ ਇੱਥੇ ਸੁੱਟੀ ਗਈ ਹੈ। ਸੋ ਐਫ ਆਈ ਆਰ ਲੌਜ ਹੋ ਚੁੱਕੀ ਹੈਗੀ ਹੈ।